ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਵਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ ASIA PUNJABI TV ਚੌਵੀ। ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਢੁੱਡੀਆਂਵਾਲ ਵਿਖੇ, ਜਿੱਥੋਂ ਕਿ ਬਲਾਕ ਸੰਮਤੀ ਜੋਨ ਢੁੱਡੀਆਂਵਾਲ ਤੋਂ ਆਮ ਆਦਮੀ ਪਾਰਟੀ ਦੇ ਜੇਤੂ ਰਹੇ ਕੈਂਡੀਡੇਟ ਬੀਬੀ ਬਲਜੀਤ ਕੌਰ, ਧਰਮ ਪਤਨੀ ਰਾਣਾ ਚੀਮਾ ਜੀ ਢੁੱਡੀਆਂਵਾਲ। ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ। ਰਾਣਾ ਜੀ, ਇਹ ਜਿਹੜੀ ਇਲੈਕਸ਼ਨ ਸੀ ਬਲਾਕ ਸੰਮਤੀ ਦੀ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਇਹ ਇਲੈਕਸ਼ਨ ਲੜੀ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਸਭ ਤੋਂ ਪਹਿਲਾਂ ਮੈਂ ਆਪਣੇ ਸਮੂਹ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਮਤਲਬ ਜਿੱਤ ਬਖਸ਼ੀ ਏ ਅਤੇ ਆਪਣੀ ਇਕੱਲੀ ਇਕੱਲੀ ਕੀਮਤੀ ਵੋਟ ਪਾ ਕੇ ਮੈਨੂੰ ਜੇਤੂ ਬਣਾਇਆ ਵਾ, ਅਤੇ ਮੈਂ ਉਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ। ਖਾਸ ਕਰਕੇ ਮੇਰਾ ਢੁੱਡੀਆਂਵਾਲ, ਬਾਨਵਾਲਾ, ਕੋਠੇ ਕਾਲਾ ਸਿੰਘ ਅਤੇ ਰੱਤਾ ਪਿੰਡ ਦਾ ਮੈਂ ਖਾਸ ਤਹਿ ਦਿਲੋਂ ਧੰਨਵਾਦ ਕਰਦਾ, ਜਿੱਥੋਂ ਕਿ ਮੈਨੂੰ ਬਹੁਤ ਜ਼ਿਆਦਾ ਵੋਟਾਂ ਪਈਆਂ ਅਤੇ ਮੈਨੂੰ ਉਹਨਾਂ ਨੇ ਮਾਣ ਬਖਸ਼ਿਆ ਇਹ ਪਿੰਡਾਂ ਨੇ। ਹਾਂਜੀ।
ਕਿਹੜੇ ਮੁੱਦੇ ਲੈ ਕੇ ਤੁਸੀਂ ਇਹਨਾਂ ਲੋਕਾਂ ਵਿੱਚ ਗਏ ਸੀਗੇ?
ਹਾਂਜੀ।
ਤੁਹਾਨੂੰ ਲੋਕਾਂ ਨੇ ਜਿਹੜਾ ਵਾ ਬਹੁਮਤ ਦਿੱਤਾ, ਵੋਟਾਂ ਪਾਈਆਂ।
ਮੁੱਦੇ ਤਾਂ ਦੇਖੋ ਜੀ, ਸਰਕਾਰ ਜਿਹੜੀ ਹੈਗੀ ਉਹ ਕੰਮ ਕਰ ਰਹੀ ਹੈ ਬਹੁਤ ਵਧੀਆ। ਬਾਕੀ ਜਿਹੜੀ ਮੈਨੂੰ ਆ ਲਾਗੇ ਬੰਨੇ ਜਿਹੜੇ ਪਿੰਡਾਂ ਤੋਂ ਵੋਟ ਪਈ ਹੈ, ਉਹ ਇਸ ਕਰਕੇ ਪਈ ਹੈ ਕਿ ਸਾਡੇ ਪਿੰਡ ਘੱਟੋ ਘੱਟ ਵੀ ਜਿਹੜਾ ਗੌਰਮੈਂਟ ਵੱਲੋਂ ਆ, ਘੱਟੋ ਘੱਟ ਵੀ ਕਰੋੜ ਸਵਾ ਕਰੋੜ ਰੁਪਏ ਦੇ ਜਿਹੜੇ ਮਤਲਬ ਕੰਮ ਜਿਹੜੇ ਨੇ ਉਹ ਸ਼ੁਰੂ ਕਰ ਦਿੱਤੇ ਗਏ ਨੇ ਅਤੇ ਉਹ ਚੱਲਦੇ ਪਏ ਨੇ। ਛੱਪੜ ਦਾ ਕੰਮ ਸੀਗਾ ਮੇਨ, ਮੇਰੇ ਖਿਆਲ 'ਚ ਕਿ ਉਹ ਘੱਟੋ ਘੱਟ ਛਿਹੱਤਰ ਲੱਖ ਰੁਪਏ ਦੇ ਦੇ ਹੈਗੇ ਆ ਉਹ ਪ੍ਰੋਜੈਕਟ। ਛੱਪੜ ਦਾ ਖੂਹ ਬਣਨੇ ਆ, ਪਾਣੀ ਸਾਫ਼ ਹੋ ਕੇ ਛੱਪੜਾਂ 'ਚ ਜਾਊਗਾ। ਬਾਕੀ ਬਣ ਰਿਹਾ ਆਪਣੇ ਪਿੰਡ ਸਟੇਡੀਅਮ ਬਣਨ ਲੱਗਾ, ਬਣਨਾ ਸ਼ੁਰੂ ਹੋ ਗਿਆ ਵਾ, ਛੱਤੀ ਕੁ ਲੱਖ ਰੁਪਏ ਦੇ ਲਾਗਤ ਨਾਲ ਉਹ ਬਣੇਗਾ। ਅਤੇ ਉਹ ਤੋਂ ਬਾਅਦ ਅਸੀਂ ਗੌਰਮੈਂਟ ਨੂੰ ਮਤਲਬ ਹੋਸਪਿਟਲ ਦਾ ਵੀ ਲਿਖ ਕੇ ਦਿੱਤਾ ਹੋਇਆ ਵੀ ਸਾਡੇ ਪਿੰਡ ਹੋਸਪਿਟਲ ਬਣਾਇਆ ਜਾਵੇ ਜਲਦੀ ਤੋਂ ਜਲਦੀ, ਅਤੇ ਸ਼ਾਇਦ ਉਹ ਵੀ ਜਲਦੀ ਆ ਜਾਏ। ਇੱਕ ਟੈਂਕੀ ਦੀ ਰਿਪੇਅਰ ਵਾਸਤੇ ਲਿਖ ਕੇ ਦਿੱਤਾ ਸੀਗਾ, ਉਹ ਵੀ ਸਾਨੂੰ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਆਇਆ ਵਾ। ਅਤੇ ਬਾਕੀ ਚਲੋ ਸਰਕਾਰ ਦੇ ਮਤਲਬ ਕੰਮ ਵਧੀਆ ਨੇ, ਜਿੱਦਾਂ ਕਿ ਦਿਨੇ ਬਿਜਲੀ ਆ ਰਹੀ ਏ ਅਤੇ ਕਿਸਾਨਾਂ ਨੂੰ ਦਿਨੇ ਬਿਜਲੀ ਮਿਲ ਮਿਲ ਰਹੀ ਅੱਠ ਦਸ ਘੰਟੇ। ਉਹ ਸਭ ਤੋਂ ਵਧੀਆ ਸਾਨੂੰ ਜਿਹੜੀ ਗੱਲ ਲੱਗੀ, ਅਸੀਂ ਲੋਕਾਂ ਨੂੰ ਜਾ ਕੇ ਉਹ ਦੱਸਿਆ। ਇੱਕ ਨਹਿਰੀ ਪਾਣੀ ਜਿਹੜਾ ਵਾ ਇੱਕੀ ਪਰਸੈਂਟ ਤੋਂ ਜਾ ਕੇ ਲਗਭਗ ਛਿਹੱਤਰ ਪਰਸੈਂਟ ਹੋ ਚੁੱਕਾ ਵਾ, ਉਹ ਦੱਸਿਆ ਸੀ ਲੋਕਾਂ ਨੂੰ, ਅਤੇ ਲੋਕਾਂ ਨੇ ਲੋਕ ਆਪ ਮੰਨਦੇ ਆ ਕਿ ਜਿਹੜੇ ਸੱਤਰ ਸਾਲ ਪਹਿਲਾਂ ਕੰਮ ਨਹੀਂ ਸੀ ਹੋਏ, ਜਿਹੜੇ ਸਰਕਾਰ ਨੇ ਕੀਤੇ ਆ, ਅਤੇ ਬਿਲਕੁਲ ਇਸ ਚੀਜ਼ ਨੂੰ ਵੀ ਵੋਟ ਪਈ ਹੈ। ਬਾਕੀ ਜੋ ਅਗਲੇ ਪਿੰਡ ਨੇ ਉਹ ਲੰਘਦੇ ਸਾਡੇ ਪਿੰਡੋਂ ਦੇਖ ਕੇ ਕਿ ਢੁੱਡੀਆਂ ਵਾਲ ਕਿੰਨੇ ਕੰਮ ਹੋਏ ਆ, ਅਤੇ ਉਹਦਾ ਕਰਕੇ ਵੀ ਸਾਨੂੰ ਵੋਟਾਂ ਪਈਆਂ ਵਾ।
ਰਾਣਾ, ਜਿਸ ਤਰ੍ਹਾਂ ਪਹਿਲੇ ਰਾਊਂਡ ਦੀ ਗਿਣਤੀ ਸ਼ੁਰੂ ਹੋਈ, ਦੂਜੇ ਦੀ, ਤੀਜੇ ਦੀ, ਚੌਥੇ ਦੀ, ਇਹਨਾਂ ਸਾਰੇ ਰਾਊਂਡਾਂ ਦੇ ਵਿੱਚ ਜਿਹੜਾ ਵਾ ਤੁਸੀਂ ਡਾਊਨ ਜਾ ਰਹੇ ਸੀ, ਹਾਰ ਰਹੇ ਸੀਗੇ, ਇੱਕਦਮ ਲਾਸਟ ਵਾਲੇ ਰਾਊਂਡਾਂ ਦੇ ਵਿੱਚ ਜਿਹੜੀ ਤੁਹਾਨੂੰ ਜਿੱਤ ਪ੍ਰਾਪਤ ਹੋਈ, ਜਦੋਂ ਤੁਸੀਂ ਹਾਰ ਰਹੇ ਸੀ ਕਿਸ ਤਰ੍ਹਾਂ ਦਾ ਫੀਲ ਕਰ ਰਹੇ ਸੀ?
ਹਾਂਜੀ, ਹਾਂਜੀ। ਦੇਖੋ, ਜਦੋਂ ਅਸੀਂ ਸਵੇਰੇ ਗਏ ਉੱਥੇ ਗਿਣਤੀ ਸ਼ੁਰੂ ਹੋਣੀ ਸੀ, ਅਤੇ ਮੈਨੂੰ ਪਹਿਲਾਂ ਤਾਂ ਲੋਧੀ ਭਲਾਣੇ ਤੋਂ ਸਾਡੀ ਟੀਮ ਉੱਥੇ ਹੈਗੀ, ਉਹਨਾਂ ਨੇ ਮੈਨੂੰ ਬੜਾ ਦੱਸਿਆ ਸੀਗਾ ਕਿ ਆਪਾਂ ਉੱਥੋਂ ਘੱਟੋ ਘੱਟ ਨਹੀਂ ਸੌ ਵੋਟ ਨਾਲ ਜਿੱਤ ਪ੍ਰਾਪਤ ਕਰਾਂਗੇ। ਜਦੋਂ ਉਹ ਪਹਿਲਾ ਹੀ ਰਾਊਂਡ ਖੁੱਲ੍ਹਿਆ ਤਾਂ ਅਸੀਂ ਉੱਥੋਂ ਲਗਭਗ ਸੌ ਵੋਟ ਦੇ ਕਰੀਬ ਉੱਥੋਂ ਹਾਰ ਗਏ। ਤਾਂ ਅਸੀਂ ਮੈਂ ਇਹ ਦਿਲ 'ਚ ਸੋਚ ਲਿਆ ਕਿ ਮੈਂ ਕਿਹਾ ਇਸ ਪਿੰਡ ਤੋਂ ਤਾਂ ਸਾਨੂੰ ਬਹੁਤ ਜ਼ਿਆਦਾ ਉਮੀਦ ਸੀ ਅਤੇ ਅਸੀਂ ਇੱਥੋਂ ਹੀ ਹਾਰ ਚੁੱਕੇ ਹਾਂ। ਫਿਰ ਦੂਜੇ ਪਿੰਡ ਦਾ ਵੀ ਮਤਲਬ ਡੱਬਾ ਖਾਲੀ ਹੋਇਆ, ਉੱਥੋਂ ਵੀ ਹਾਰੇ, ਤੀਜੇ ਪਿੰਡੋਂ ਵੀ ਹਾਰੇ, ਚੌਥੇ ਪਿੰਡੋਂ ਵੀ ਹਾਰੇ, ਪੰਜਵੇਂ ਪਿੰਡੋਂ ਵੀ ਹਾਰੇ, ਛੇਵੇਂ ਪਿੰਡ 'ਚੋਂ ਜਾ ਕੇ ਅਸੀਂ ਬਰਾਬਰ ਹੋਏ ਰੱਤਾ ਪਿੰਡ ਤੋਂ, ਇਕਾਹਠ ਇਕਾਹਠ ਵੋਟਾਂ ਪਈਆਂ। ਉਸ ਤੋਂ ਬਾਅਦ ਫਿਰ ਝਲਵੀਵੜੀ ਦਾ ਡੱਬਾ ਖੁੱਲ੍ਹਿਆ ਅਤੇ ਉੱਥੋਂ ਵੀ ਅਸੀਂ ਹਾਰ ਗਏ। ਤਾਂ ਫਿਰ ਅਸੀਂ ਥੋੜ੍ਹਾ ਦਿਲ ਛੱਡ ਗਏ ਕਿ ਹੁਣ ਨਹੀਂ ਇੰਨਾ ਘਾਟਾ ਨਹੀਂ ਪੂਰਾ ਹੋਣਾ, ਜਿਹੜਾ ਚਾਰ ਸੌ ਵੋਟ ਤੋਂ ਪਲੱਸ ਵੋਟਾਂ ਦਾ ਘਾਟਾ ਪੈ ਚੁੱਕਾ ਵਾ, ਇਹ ਨਹੀਂ ਪੂਰਾ ਹੋਣਾ। ਅਤੇ ਪਰ ਮੈਨੂੰ ਥੋੜ੍ਹੀ ਦਿਲ 'ਚ ਉਮੀਦ ਹੈਗੀ, ਪਰਮਾਤਮਾ 'ਤੇ ਯਕੀਨ ਸੀਗਾ ਵੀ ਚਾਹੇ ਇੱਕ ਦੋ ਵੋਟ ਨਾਲ ਜਿੱਤੀਏ, ਜਿੱਤਾਂਗੇ ਜ਼ਰੂਰ। ਤਾਂ ਮੈਂ ਤਾਂ ਮੈਂ ਕਿਹਾ ਗਿਣਤੀ ਕਰਾ ਕੇ ਹੀ ਜਾਣਾ ਹੁਣ। ਅਤੇ ਜਦੋਂ ਬਾਨ ਵਾਲੇ ਪਿੰਡ ਦਾ ਡੱਬਾ ਖੁੱਲ੍ਹਿਆ ਤਾਂ ਦੋ ਸੌ ਅਠਾਰਾਂ ਵੋਟਾਂ ਉੱਥੇ ਮੇਰੀਆਂ ਨਿਕਲੀਆਂ ਜੀ ਅਤੇ ਬੱਲੇ ਨੂੰ ਨਿਕਲੀਆਂ ਤੇਈ ਵੋਟਾਂ। ਅਤੇ ਉਹਨਾਂ ਨੂੰ ਸੋਚਣ ਵਾਸਤੇ ਮਜਬੂਰ ਹੋਣਾ ਪਿਆ ਦੂਜੀ ਪਾਰਟੀ ਨੂੰ ਕਿ ਇਹ ਕੀ ਹੋ ਗਿਆ ਵਾ, ਵੀ ਅਸੀਂ ਜਿੱਤੇ ਜਿੱਤੇ ਅਸੀਂ ਤਾਂ ਪਿੰਡ ਫੋਨ ਵੀ ਕਰ ਦਿੱਤਾ ਵਾ। ਅਤੇ ਉੱਥੋਂ ਉਹ ਵਿਚਾਰੇ ਟੋਟਲ ਆਉਣ ਵਾਸਤੇ ਮਜਬੂਰ ਹੋ ਗਏ। ਅਤੇ ਉਸ ਤੋਂ ਬਾਅਦ ਮੈਂ ਕਿਹਾ ਹਜੇ ਤਾਂ ਮੇਰੇ ਪਿੰਡ ਦਾ ਵੀ ਡੱਬਾ ਖੁੱਲ੍ਹਣਾ, ਅਤੇ ਮੈਨੂੰ ਬਹੁਤ ਉਮੀਦ ਜਾਗੀ ਕਿ ਮੈਂ ਹੁਣ ਜਿੱਤੇ ਜਿੱਤੇ ਹਾਂ। ਜਦੋਂ ਮੇਰੇ ਪਿੰਡ ਦੀਆਂ ਵੋਟਾਂ ਅਸੀਂ ਗਿਣਤੀ ਹੋਈ, ਅਸੀਂ ਦੇਖੀਆਂ ਅਤੇ ਮੇਰੇ ਪਿੰਡ ਤੋਂ ਮੈਨੂੰ ਦੋ ਸੌ ਸੋਲਾਂ ਵੋਟਾਂ ਨਿਕਲੀਆਂ ਅਤੇ ਮੈਨੂੰ ਆਪਣੇ ਪਿੰਡ 'ਤੇ ਬਹੁਤ ਮਾਣ ਮਹਿਸੂਸ ਹੋਇਆ ਕਿ ਮੇਰੇ ਲੋਕਾਂ ਨੇ ਮੈਨੂੰ ਮਤਲਬ ਵੀ ਵੋਟਾਂ ਪਾਈਆਂ ਨੇ ਅਤੇ ਬਹੁਤ ਮੈਨੂੰ ਮਾਣ ਆਪਣੇ ਪਿੰਡ 'ਤੇ, ਅਤੇ ਉਹਨਾਂ ਨੇ ਮੈਨੂੰ ਜਿੱਤ ਵੱਲ ਵਧਾ ਦਿੱਤਾ, ਮੇਰੇ ਕਦਮ 'ਤੇ ਉੱਪਰ ਕਰਤਾ, ਮੈਨੂੰ ਸਾਰੇ ਪਿੰਡਾਂ ਦੇ ਉੱਪਰ ਕਰ ਦਿੱਤਾ ਕਿ ਇਹ ਜਿੰਨੇ ਪਿੰਡਾਂ ਨੇ ਮੈਨੂੰ ਹਰਾਏ ਸਾਰੀ ਉਨੀ ਕਸਰ ਕੱਢ ਕੇ ਵੀ ਮੇਰੀਆਂ ਵੋਟਾਂ ਤਾਂ ਵੀ ਵੱਧ ਗਈਆਂ, ਜਿਹੜੇ ਦੋ ਪਿੰਡਾਂ ਨੇ ਮੈਨੂੰ ਜਿੰਨਾ ਮਾਣ ਬਖਸ਼ਿਆ।
ਇਸ ਫਸਵੇਂ ਮੁਕਾਬਲੇ ਵਿੱਚ, ਫਸਵੀਂ ਟੱਕਰ ਦੇ ਵਿੱਚ ਰਾਣਾ ਚੀਮਾ ਜੀ ਦੀ ਧਰਮ ਪਤਨੀ ਕਿੰਨੀਆਂ ਵੋਟਾਂ ਦੇ ਨਾਲ?
ਹਾਂਜੀ, ਦੇਖੋ ਜੀ, ਇਹ ਜਿੱਤ ਤਾਂ ਚਾਹੇ ਇੱਕ ਵੋਟ ਦੀ ਹੋਵੇ, ਜਿੱਤ ਗਏ ਹਾਂ। ਅਤੇ ਅਸੀਂ ਸਾਨੂੰ ਮਤਲਬ ਰਾਤੋਂ ਰਾਤ ਹੀ ਮੇਰੇ ਨਾਲ ਸਾਜ਼ਿਸ਼ ਕੀਤੀ ਗਈ, ਰਾਤੋਂ ਰਾਤ ਸ਼ਰਾਬ ਪੈਸਾ ਵੰਡਿਆ ਗਿਆ ਮੇਰੇ ਖਿਲਾਫ ਅਤੇ ਕਿਸੇ ਨੇ ਕੋਈ ਕਿਸੇ ਪਾਰਟੀ ਨੇ ਕੋਈ ਕੈਂਡੀਡੇਟ ਨਹੀਂ ਖੜ੍ਹਾ ਕੀਤਾ, ਸਿਰਫ ਮੈਨੂੰ ਹਰਾਉਣ ਦੇ ਕਰਕੇ ਬਹੁਤ ਮਤਲਬ ਸਾਜ਼ਿਸ਼ਾਂ ਕੀਤੀਆਂ ਗਈਆਂ, ਜਦ ਕਿ ਉਹ ਆਪਣੇ ਨਾਕਾਮ ਰਹੇ ਨੇ ਸਾਜ਼ਿਸ਼ਾਂ ਕਰਨ ਵਿੱਚ, ਕਿਉਂਕਿ ਪਰਮਾਤਮਾ ਨੇ ਮੇਰੀ ਬਾਂਹ ਫੜੀ ਹੋਈ ਸੀ ਅਤੇ ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਪਰਮਾਤਮਾ ਦੇ ਨਾਲ ਆ, ਅਤੇ ਇਹਨਾਂ ਨੇ ਬਹੁਤ ਚਾਲਾਂ ਚੱਲੀਆਂ ਰਾਤੋਂ ਰਾਤ ਅਤੇ ਬਾਕੀ ਅਸੀਂ ਸੱਤ ਵੋਟਾਂ ਨਾਲ ਫਿਰ ਵੀ ਜੇਤੂ ਹੋ ਗਏ ਹਾਂ ਜੀ।
ਹੁਣ ਤੁਸੀਂ ਜਿਹੜਾ ਬਲਾਕ ਸੰਮਤੀ ਮੈਂਬਰ ਬਣ ਗਏ ਆ, ਅਗਾੜੀ ਚੇਅਰਮੈਨ ਵੀ ਬਣਨਾ, ਕੋਈ ਆਸ?
ਹਾਂਜੀ ਹਾਂਜੀ, ਦੇਖੋ ਜੀ, ਇਹ ਤਾਂ ਹੁਣ ਪਾਰਟੀ 'ਤੇ ਡਿਪੈਂਡ ਕਰਦਾ ਕਿ ਉਹ ਕਿਹੜਾ ਮਾਣ ਬਖਸ਼ਦੇ ਆ। ਬਾਕੀ ਚਲੋ ਅਸੀਂ ਪਾਰਟੀ ਵਾਸਤੇ ਦਿਨ ਰਾਤ ਕੰਮ ਕਰ ਰਹੇ ਹਾਂ, ਤਾਂ ਸ਼ੁਰੂ ਤੋਂ ਖੜ੍ਹੇ ਹਾਂ, ਇਸ ਪਾਰਟੀ ਨਾਲ ਖੜ੍ਹੇ ਹਾਂ, ਅਸੀਂ ਚੰਗੇ ਕੰਮਾਂ ਨੂੰ ਖੜ੍ਹੇ ਹਾਂ।
ਪਿੰਡ ਦੇ ਕਿਹੜੇ ਅਧੂਰੇ ਵਿਕਾਸ ਰਹਿੰਦੇ ਆ ਜਿਨ੍ਹਾਂ ਨੂੰ ਜਲਦੀ ਪੂਰਾ ਕਰੋ?
ਦੇਖੋ ਜੀ, ਹੁਣ ਆਪਣੇ ਸਟੇਡੀਅਮ ਬਣਨਾ ਸ਼ੁਰੂ ਹੋ ਗਿਆ ਵਾ, ਜਿੰਮ ਵੀ ਬਣੂਗੀ ਅਤੇ ਛੱਪੜ ਦਾ ਜਿਹੜਾ ਥੋੜ੍ਹਾ ਕੰਮ ਉਹ ਰਹਿ ਗਿਆ ਵਾ। ਉੱਥੇ ਖੂਹ ਬਣਨੇ ਆ, ਖੂਹ ਬਣ ਕੇ ਮਤਲਬ ਪਾਣੀ ਸਾਫ਼ ਪਾਣੀ ਜਾਊਗਾ। ਫਿਰ ਉਸ ਤੋਂ ਬਾਅਦ ਅਸੀਂ ਉੱਥੇ ਸੋਲਰ ਲਵਾ ਕੇ, ਸੋਲਰ ਵਾਲੀ ਮੋਟਰ ਲਵਾ ਕੇ ਪਾਈਪਲਾਈਨ ਪਾਉਣਾ ਚਾਹੁੰਦੇ ਹਾਂ ਵੀ ਜੋ ਵੀ ਠੇਕੇ 'ਤੇ ਜ਼ਮੀਨ ਲਵੇ ਪੰਚਾਇਤੀ, ਉਹ ਮਤਲਬ ਉਹਨੂੰ ਆਰਾਮਦਾਰੀ ਨਾਲ ਉਹ ਪੈਲੀ ਜ਼ਮੀਨ ਵਾਹ ਸਕੇ, ਪਾਣੀ ਲਾ ਸਕੇ, ਉਹਨੂੰ ਆਰਾਮਦਾਰੀ ਹੋਵੇ, ਆਪਣਾ ਬਟਨ ਨੱਪੇ ਅਤੇ ਪਾਣੀ ਲਾਵੇ। ਜਦ ਕਿ ਅੱਗੇ ਵਿਚਾਰੇ ਉਹ ਮੇਰੇ ਜਿੰਨੇ ਵੀ ਜ਼ਿਮੀਂਦਾਰ ਭਰਾ ਨੇ ਜਿਨ੍ਹਾਂ ਨੇ ਠੇਕੇ 'ਤੇ ਲਈ ਹੋਈ, ਉਹ ਗੰਦਾ ਪਾਣੀ ਲਾਉਣ ਲਈ ਮਜਬੂਰ ਨੇ।
ਮਤਲਬ ਹਾਂਜੀ।
ਧੰਨਵਾਦ ਜੀ, ਤੁਸੀਂ ਸਾਡੇ ਚੈਨਲ ਨਾਲ ਜੁੜੇ।
ਹਾਂਜੀ, ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ। ਮੈਂ ਆਪਣੇ ਸਮੂਹ ਵੋਟਰਾਂ ਦਾ ਦੁਬਾਰਾ ਫਿਰ ਤਹਿ ਦਿਲ ਤੋਂ ਧੰਨਵਾਦੀ ਹਾਂ, ਖਾਸ ਕਰਕੇ ਢੁੱਡੀਆਂਵਾਲ, ਬਾਣ ਵਾਲਾ ਤੇ ਕੋਠੇ ਕਾਲਾ ਸਿੰਘ ਤੇ ਰੱਤਾ ਪਿੰਡ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਇਹਨਾਂ ਨੇ ਤਾਂ ਮੈਨੂੰ ਜਿਤਾਇਆ ਵਾ, ਇਹ ਪਿੰਡਾਂ ਨੇ ਜੀ ਮੈਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।